ਇਹ ਤਾਂ ਇਹ ਦੀ ਦੀ ਦੱਸ ਜਿਹਨੂੰ ਮਾਰਿਆ ਗਿਆ ਉਹ ਤੁਹਾਡੇ ਕੀ ਲੱਗਦਾ ਦੋਤੀ ਸੀ ਕੀ ਪੂਰਾ ਘਟਨਾ ਕੀ ਹੋਈ ਹੈ ਜੀ ਬਸ ਬੱਚਾ ਕਲਾਸ ਚ ਲੈ ਕੇ ਗਿਆ ਸਟੇਟਿੰਗ ਕਲਾਸ ਲੰਦੀ ਹੁੰਦੀ ਸੀ 6 ਵਜੇ ਗਈ ਸਵੇਰ 9:00 ਲੈ ਕੇ ਆਇਆ ਕਦੀ ਮਾਰੀ ਬਿਚ ਪਹਿਲੇ ਮੇਰੇ ਕੋਲ ਇਦਾਂ ਦੀ ਘਟਨਾ ਹੋਈ ਸੀ ਪਹਿਲੇ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਇੱਕ ਵਾਰੀ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਇਆ ਉਹ ਦੁੱਧ ਤੇ ਪੀਤਾ ਨੇ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮੌਮਟਿੰਗ ਲੱਗੀ ਬੱਚੇ ਨੂੰ ਲੈ ਜਾ ਵਾਪਸ ਪਾਣੀ ਦੀ ਬੋਤਲ ਵਿੱਚ ਪਾਣੀ ਦੀ ਬੋਤਲ ਸੀ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ ਉਹ ਤੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੀਟ ਨਹੀਂ ਕੀਤਾ ਨਾ ਜੀ ਫਿਰ ਕੁੜੀ ਕਹਿੰਦੀ ਮਮੀ ਨਹੀਂ ਕਹਿੰਦੀ ਆਪਾਂ ਨੂੰ ਗਲਤਫहमी ਹੋ ਗਈ ਨਹੀਂ ਐਸਾ ਕੰਮ ਕਾਂਡ ਨਹੀਂ ਕਰ ਸਕਦੇ ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇ ਰਾਜਸੰਗ ਰਾਜ ਧੋਖਾ ਖਾ ਕੀ ਕਾਰਨ ਕੀ ਹੈ ਕਿ ਕੀ ਸਮਝੋ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਸੀ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਾਪਾ ਪਾਪਾ ਕਰਦੇ ਪਾਪਾ ਜੀ ਮੇਰੇ ਪੇਪਰ ਤੁਸੀਂ ਬੈਸਟ ਆਫ ਲਗੋ ਉਹ ਕਦੇ ਉਂਗਲ ਨਾਲ ਕੇ ਬਿਜਾਰ ਸੀ ਲੈ ਕੇ ਜਾਂਦਾ ਸੀ ਕਦੇ ਕੁਝ ਨਹੀਂ ਲੈਕਨ ਇਸ ਕਰਦਾ ਦੋ ਮਹੀਨਾ ਤੱਕ ਤੇਰੇ ਮਾਇਕੇ ਛੱਡ ਦੇ ਕੁੜੀ ਨਾ ਉਹ ਕਹਿੰਦੀ ਕਿ ਨਮਾ ਸੈਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਬਾਏ ਅਸੀਂ ਚੱਲੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸਰਾ ਤੇ ਡੱਡੂ ਬੋੜੀ ਖਤਮ ਕਰ ਹੁਣ ਕਿੱਥੇ ਆ ਉਹ ਪੁਰਾ ਰਾ ਪੁਰਾ ਰਾ ਕੀ ਮੰਗ ਕਰਨੀ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਤਾਂ ਇਨਸਾਫ ਸੇ ਇੰ데ਗਾ ਬਰਾਬਰ ਸਾਡੇ ਬਰਾਬਰ ਮਾਰੋ ਕੁ ਵੀ ਨੂੰ ਅਸੀਂ ਫੇਰ ਚੱਕ ਲਈਏ ਅਸਤੋਹ ਇਨਸਾਫ ਮੰਗ ਕੇ ਦਿ ਮਾਰਿਆ ਉਹਦੇ ਬਾਪ ਨਹੀਂ ਹੈ ਹਾਂਜੀ ਕੁੜੀ ਦੇ ਬਾਪ ਨੇ ਮਾਰਿਆ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਛ ਕਰੋ ਲੈ ਕੇ ਗਿਆ ਜੀ ਤੋਲੀਆ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆ ਤਰਹਾ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਰਾਨਾ ਕਰ ਰਿਆਂ ਜਿਵੇਂ ਤੇਮ ਕੋ ਕੁਛ ਨਹੀਂ ਕੀਤਾ ਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗਿਆ ਲੈ ਕੇ ਗਿਆ ਟਾਵਲ ਰੱਖਿਆ ਟਾਵਲ ਲਾਈਨ ਤੇ ਤਾਂ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਖਨ ਮਾਰੇ ਬਿਸ ਪੂਰਾ ਨੋਚਿਆ ਪਿਆ ਸੀ ਮੈਂ ਸਪੈਸ਼ਲ ਇਸੇ ਕਰਕੇ ਲੈ ਕੇ ਆਏ ਕਿ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ਼ਲ ਲੈ ਕੇ ਗਈ ਸਟੇਡੀਅਮ ਕਿਲਾਸ ਲੰਦੀ ਹੁੰਦੀ ਸੀ 6 ਤੋਂ 7 ਵਜੇ ਦੇ ਕਰਦੀ 7 ਵਜੇ ਤੋਂ ਬਾਅਦ ਸਵਾ 9 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੇ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਹੈ ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸਾਨੂੰ ਤੇ ਇਨਸਾਫ ਚਾਹੀਦਾ ਹੈ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉਣਾ ਹਾਂਜੀ ਉਹਨਾਂ ਦਾ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚਿਆਂ ਬਾਅਦ ਚੁੱਪਾਗੇ ਸਾਨੂੰ ਇਨਸਾਫ ਚਾਹੀਦਾ ਮੇਰੇ ਕੋਲ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜਿਆ ਕਰ ਕਿਉਂ ਨਹੀਂ ਆਇਆ ਕਹਿੰਦੇ ਸੀ ਮਾਰਕੀਟ ਜਾ ਰਿਹਾ ਉਹਨੂੰ ਵੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਬਾਣੀ ਹੈ ਮੈਂ ਕਿਹਾ ਕੋਈ ਨਹੀਂ ਘਰੇ ਆਜਾ ਆਪਾਂ ਕੱਲੂ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫਿਰ ਫੇਰਾ 8:00 ਵਜੇ ਫੋਨ ਕੀਤਾ ਮੈਂ ਕਿ ਇੰਨੀ ਲੇਟ ਹੋ ਕੇ ਆਈ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਹਲੇ ਕੁਮਰੇ ਆ ਫਿਰ ਮੈਂ ਪੌਣੇ 9:00 ਵਜੇ ਮੈਂ ਕਿ ਹੁਣ ਪੌਣੇ 9:00 ਵਜੇ ਆਈ ਨਹੀਂ ਲੈ ਕਹ ਫਿਰ 9 ਵਜੇ ਫੋਨ ਕੀਤਾ ਕਹਿੰਦੇ ਤੂੰ ਛੇਤੀ نیچے ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਕੀ ਹੋ ਗਿਆ ਜਦੋਂ ਮੈਂ نیچے ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫਿਰ ਫੋਨ ਕੀਤਾ ਤੇ ਜਦੋਂ ਮੈਂ ਆਈ نیچے ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਤੇ ਮੈਂ ਨੇ ਕਿਹਾ ਮਾਨੀ ਨੂੰ ਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣੀ ਹੁਣੀ ਪਤਾ ਨਹੀਂ ਕਹਿੰਦੇ ਪੀਜ਼ਾ ਖਾਦਾ ਪੀਜ਼ਾ ਖਾਦਾ ਪੀਜ਼ਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤੋਂ ਬਾਅਦ ਉਸੇ ਹਸਪੀਟਲ ਲੈ ਆਏ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਈ ਤੇ ਕੋਈ ਇਦਾਂ ਘਟਨਾ ਹੋਈ ਹੋਵੇਗਾ ਹਾਂਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲਿਆਂ ਨੂੰ ਕੁਝ ਸਕਦੇ ਹੋ ਹੋਲੀਵਰਡ ਸਕੂਲ ਤੋਂ ਘੜਦੀ ਬਸ ਉਹਦਾ ਆਈਪ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਕੀ ਕਰ ਰਹਾ ਸਮਝੋ ਕਿ ਕੀ ਹੋਇਆ ਕਿ ਕਰ ਰਹਾ ਸੀ ਪਹਿਲਾਂ ਬਸ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ ਸਾਡੀ ਫ੍ਰੀ ਮੈਰਿਜ ਹੋਈ ਹੈ ਤੇ ਹਿੰਦੂ ਜੀ ਵਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿ ਮੰਗੇ ਕਿੰਨਾ ਟਾਈਮ ਪਹਿਲਾਂ ਮੇਰੇ ਜੀ ਦੋਨੋਂ ਨੂੰ ਕਿਸਾਨ ਹੋਏ ਨਹੀਂ ਇਹ ਕੁੜੀ ਕੋਈ ਤਕਰੀਬਨ 10-11 ਸਾਲ ਦੀ ਕੁੜੀ ਸੀ ਜੀ ਤੇ ਇਹ ਜਿਹੜੇ ਤੁਹਾਨੂੰ ਸ਼ੱਕ ਹੈ ਦੀ ਮੂਵ ਤੇ ਕਪੜਾ ਰੱਖ ਕੇ ਤੂੰ ਮਾਰਿਆ ਗਿਆ ਕਿਨੇ ਮਾਰੇਗੇ ਉਹਦੇ ਫਾਦਰ ਨਹੀਂ ਸੱਚੇ ਲਾਫਾ ਫਿਰਦਾ ਅੱਛਾ ਹਾਂਜੀ ਓਕੇ ਕੀ ਕਰ ਰਹਾ ਸਮਝਦੇ ਕਿਉਂ ਮਾਰਿਆ ਕਰੀ ਉਹ ਤਾਂ ਖਣ ਜਾਂਦਾ ਸੀ ਜੀ ਅੱਛਾ ਬਸ ਇਹੀ ਕਰਨਾ ਹੋਟਲ ਕਰ ਨਹੀਂ ਹੋ ਸਕਦਾ ਪਹਿਲਾਂ ਇਹ ਜਿਹਨਾਂ ਗੱਲਬਾਤ ਹੋ ਗਏ ਦੇ ਅਸੀਂ ਰੱਖਾਂਗੇ ਤਾਂ ਕਿ ਜੀ ਕੁੜੀ ਇਹ ਤੇ ਹੁਣ ਕਿੱਥੇ ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆ ਪਰਿਵਾਰਕ ਮੈਂਬਰ ਕੋਈ ਨਹੀਂ ਆ ਜਿੱਥੇ ਕੋਈ ਰਿਸ਼ਤੇਦਾਰ ਹੋਇਆ ਸੈਕੰਡ ਮੈਰਿਜ ਸੀ ਇਹ ਸੈਕੰਡ ਮੈਰਿਜ ਸੀ ਕੁੜੀ ਸੈਕੰਡ ਮੈਰਿਜ ਐ ਉਹਦੀ ਸੁਣਤਾ ਚ ਚਲ ਚਲ ਮੈਰਿਜਾਂ ਹੋ ਚੁੱਕੀਆਂ ਇਹੀ ਪਤਾ ਨਹੀਂ ਕਿੰਨੀਆਂ ਹੋਈਆਂ ਨੇ ਸੁਣੋ ਚਾਹੇਗਾ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀ ਉਹ ਉਹ ਕੰਮ ਕਰਦਾ ਕੋਈ ਕਰਦਾ ਕੋਈ ਕੰਮ ਨਹੀਂ ਕੀਦਾ ਕੁਝ ਹੀ ਕਰਦਾ ਕੀ ਹਾਂ ਕੀ ਕਰਦਾ ਕੀ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਹਾਂਜੀ ਵੀਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਮੇਰੇ ਮੇਰਾ ਸ਼ਿਵਮ ਕ੍ਰੋਨੀਚ ਘਰ ਹੈਗਾ ਪੰਜਵੇਂ ਗਲੀ ਚ ਮੇਰੇ ਇਹ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਸੁਮਝਾਉਣ ਵਾਸਤੇ ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀ 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਇਹਦੀ ਮੰਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ ਊਮਨ ਕਾਲਜ ਹੈ ਬਾਬਾ ਨਗਿੰਦਰ ਦੀ ਸਮਾਧ ਦੇ ਨਾਲ ਉਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ थी 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੀ ਹੁੰਨਾ ਮੇਰੀ ਡਿਊਟੀ ਉੱਥੇ ਹੀ ਹੈ ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਸ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰ ਆਈ ਨੇ ਉਸ ਤੋਂ ਬਾਅਦ ਇਹਨੇ ਘਰ ਆ ਕੇ ਜਦੋਂ ਪਰਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਭੱਜ ਕੇ ਥੱਲੇ ਆਈ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈਸੇਜ ਇਹਨਾਂ ਨੇ ਗੱਡੀ 'ਚ ਬੈਠੀ ਸੀਗੀ ਤੇ ਮੈਂ ਪ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰਿੰਜਾ ਬੱਚੀ ਨੂੰ ਤੇ ਜਦੋਂ ਮੇਰੇ ਘਰਦਿਆਂ ਨੇ ਕੂਰ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚਿਆ ਸੀ ਉੱਥੇ ਤੇ ਉਹ ਗੱਡੀ ਚ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ ਪਰ ਮੈਨੂੰ ਇਹ ਨਹੀਂ ਲੱਗਦਾ ਵੀ ਬੇਟੀ ਨੂੰ ਉਸ ਟਾਈਮ ਹੈਗਾ ਸੀ ਕੁਝ ਠੀਕ ਹੈ ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਜੀ ਸਰਕਾਰੀ ਹਸਪਤਾਲ ਚ ਲੈ ਜਾਓ ਵੀ ਇਹ ਸਾ ਲੇਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਇਆ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਸਾਹਮਣੇ ਲਾ ਕੇ ਬੱਚੀ ਨੂੰ ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਰਹਿ ਗਈ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਆਤਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕਹਿੰਦੀ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਬੱਚੀ ਨੂੰ ਮਿਲਿਆ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਿਆ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪੁਕਾਰ ਦਾ ਮੇਰਾ ਬੇਟਾ ਹੈਗਾ 9 ਸਾਲ ਦਾ ਉਹਨਾ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ ਇੰਨੀ ਪਿਆਰੀ ਬੱਚੀ ਸੀ ਉਹ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਬਹੁਤ ਜਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਦਾ ਮਤਲਬ ਮੇਰੇ ਕੋਈ ਮੇਰੇ ਕੋਲ ਲੱਭ ਨਹੀਂ ਦੀ ਇੰਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪ੍ਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਕੱਲ ਰਾਤ ਇੱਕ ਡਾਕਟਰ ਰੁਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀਲਾ ਦੇ ਲੜਕੀ ਮੌਰਚਰ ਚ ਡੈਥ ਹੋ ਗਈ ਉਹਦੀ ਮੌਰਚਰ ਚ ਪੋਸਟਵਾਟ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੀਹਾ ਮਿਲੀ ਹੈ ਜੀ ਇੱਥੇ ਉਹਨੇ ਸਟੇਟਮੈਂਟ ਲਿਖਾਈ ਉਹਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਦੇ ਤੇ ਅਸੀਂ 103 ਬੀ ਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਚੱਲਿਆ ਰਿਹਾ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਡਾਕਟਰ ਜਤਾ ਤੇ ਮੌਤ ਦੇ ਸਹੀ ਕਾਰਨਾਂ ਦਾ ਬਾਅਦ ਹੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ ਕਰੀਬ 8-9 ਸਾਲ ਦੱਸਦੇ ਨੇ ਜੀ ਕారణ ਪਤਾ ਲੱਗਿਆ ਜੀ ਕੀ ਕਾਰਨ ਨੇ ਕਿਸ ਤਰ੍ਹਾਂ ਕੀਤਾ ਗਿਆ ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੇ ਨੂੰ ਉਹਨਦੇ ਬਿਆਨਾਂ ਦੇ ਤਹਿਤ 103 ਬਿਆਨ ਜਦ ਤੱਕ ਖਤਮ ਹੋਏ ਫੈਮਿਲੀ ਨੇ ਰੋਕ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋਈ ਲੱਤੀ ਨਾਲ ਇਹ ਹਾਲੇ ਤਫ਼ਤੀਸ਼ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ ਅਰੈਸਟ ਹੋ ਨਹੀਂ ਜੀ ਨਹੀਂ ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣਗੀਆਂ